ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਖਾਸ ਹੈ, ਸੋ ਆਪ ਸਭ ਇਹ ਪੂਰੀ ਵੀਡੀਓ ਸੁਣਨਾ ਜੀ। ਵੈਸੇ ਤਾਂ ਬਹੁਤ ਘੱਟ ਸਮਾਂ ਹੋਵੇਗਾ ਅੱਜ ਤੁਹਾਡੇ ਕੋਲ ਵੀ, ਕਿਉਂਕਿ ਹਰ ਕੋਈ ਘਰੋਂ ਘਰੀ ਬੀਜੀ ਹੈ, ਹਰ ਇੱਕ ਦੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਹੈ ਰੱਖਿਆ ਹੋਇਆ। ਸੋ ਸਾਰਿਆਂ ਨੂੰ ਹੀ ਇੱਥੇ ਪਹਿਲਾਂ ਤਾਂ ਹੈਪੀ ਲੋਹੜੀ ਕਹਿੰਦੇ ਆ ਜੀ। ਪਰਮਾਤਮਾ ਇਸ ਸਾਲ ਦੀ ਤਰ੍ਹਾਂ ਹਰ ਇੱਕ ਸਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਹਮੇਸ਼ਾ ਹੀ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ, ਸੇਵਾ ਸਿਮਰਨ ਕਰਦੇ ਰਹੋ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਕੱਲ ਸੰਗਰਾਂਦ ਦਾ ਦਿਹਾੜਾ ਹੈ ਤੇ ਕੱਲ ਦੇ ਦਿਨ ਖਾਸ ਕਰਮ ਜ਼ਰੂਰ ਕਰਨੇ ਹੈ ਜੀ। ਸੋ ਬਾਕੀ ਆਪਾਂ ਵੀਡੀਓ ਰਾਹੀਂ ਸਾਰਾ ਦੱਸ ਹੀ ਦਿੰਦੇ ਹਾਂ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ ਸਮਝਣਾ, ਇੱਕ ਦੋ ਕਮੈਂਟ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਜਿਵੇਂ ਕਿ ਆਪਾਂ ਕੱਲ ਕੁਝ ਕਰਮ ਦੱਸੇ ਹੋਏ ਸੀ, ਉਮੀਦ ਕਰਦੇ ਹਾਂ ਕਿ ਸ਼ਾਇਦ ਤੁਸੀਂ ਕਿਸੇ ਰੂਹ ਨੇ ਤਾਂ ਇਹ ਕਰਮ ਕੀਤਾ ਹੋਵੇਗਾ ਜੋ ਆਪਾਂ ਕੱਲ ਦੱਸਿਆ ਹੈ। ਸੋ ਕਰਮਾਂ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਜਿਹੜੀ ਆ ਬਦਲੇਗੀ। ਜਿੱਦਾਂ ਜਿੱਦਾਂ ਤੁਸੀਂ ਚੰਗਾ ਕਰਮ ਕਰਦੇ ਜਾਓਗੇ, ਉਹ ਕਰਮ ਲੇਖੇ ਲੱਗੇਗਾ ਤੇ ਕਰਮ ਦੇ ਨਾਲ ਤੁਹਾਡੀ ਜ਼ਿੰਦਗੀ ਬਦਲਦੀ ਜਾਵੇਗੀ। ਸੋ ਦੁੱਖ ਕਮ ਹੁੰਦੇ ਜਾਣਗੇ ਤੇ ਸੁੱਖ ਜ਼ਿੰਦਗੀ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਸੋ ਕਿਉਂਕਿ ਸਿਮਰਨ ਕਰਨਾ ਹਰ ਇੱਕ ਨੂੰ ਔਖਾ ਲੱਗਦਾ ਆ ਤੇ ਸਿਮਰਨ ਖਾਸ ਕਰਕੇ ਕੋਈ ਛੇਤੀ ਕਰ ਵੀ ਨਹੀਂ ਸਕਦਾ, ਕਿਉਂਕਿ ਇਹ ਇੱਕ ਅਨਮੋਲ ਹੀਰਾ ਹੈ ਜਿਹਦੀ ਸਾਨੂੰ ਪਰਖ ਨਹੀਂ ਹੈ। ਸੋ ਜੇਕਰ ਪਰਖ ਹੋਵੇ ਤੇ ਭੱਜ ਭੱਜ ਕੇ, ਜਿਸ ਤਰ੍ਹਾਂ ਅੱਜ ਆਪਾਂ ਰੀਸੋ ਰੀਸ ਘਰ ਦੇ ਵਿੱਚ ਚੀਜ਼ ਲਿਆਉਂਦੇ, ਜਿਵੇਂ ਕਿ ਆਪਾਂ ਕਿਸੇ ਨੂੰ ਦੇਖਦੇ ਹਾਂ ਕਿ ਆਹ ਚੀਜ਼ ਉਹਨਾਂ ਨੇ ਘਰ ਵਿੱਚ ਲਿਆਂਦੀ ਹੈ ਤੇ ਆਪਾਂ ਵੀ ਲੈ ਕੇ ਆਉਣੀ ਆ, ਉਹ ਆਹ ਇੰਨਾ ਪੈਸਾ ਕਮਾਉਂਦੇ ਆ, ਮਿਹਨਤ ਕਰਦੇ ਆ ਤੇ ਆਪਾਂ ਵੀ ਕਰਨੀ ਆ, ਰੀਸ ਹੋ ਰਹੀ ਆ ਇੱਕ ਤਰ੍ਹਾਂ ਦੀ। ਜੇਕਰ ਇੱਥੇ ਤੁਹਾਨੂੰ ਵੈਸੇ ਹਰ ਕੋਈ ਕਹਿ ਦਿੰਦਾ ਹੈ ਕਿ ਰੱਬ ਦਾ ਨਾਮ ਹੀ ਨਾਲ ਜਾਣਾ, ਪਰ ਅਮਲ ਬਹੁਤ ਘੱਟ ਕੀਤਾ ਜਾਂਦਾ, ਬਹੁਤ ਘੱਟ। ਸੋ ਜੇਕਰ ਇਹਦੇ ਬਾਰੇ ਪਰਖ ਹੋ ਜਾਵੇ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਹੋ ਜਾਵੇ, ਤੁਸੀਂ ਬੈਠ ਕੇ ਸੋਚੋ, ਤੁਹਾਡੀ ਆਤਮਾ ਤੁਹਾਡੇ ਨਾਲ ਗੱਲ ਕਰੇ, ਤੁਹਾਨੂੰ ਇਸ ਸਵਾਲਾਂ ਦੇ ਜਵਾਬ ਦੇਵੇ, ਤਾਂ ਫਿਰ ਸ਼ਾਇਦ ਤੁਸੀਂ ਇੱਧਰ ਨੂੰ ਝੁਕੋਗੇ। ਜਿਸ ਦਿਨ ਕਹਿੰਦੇ ਕਿ ਇਨਸਾਨ ਨੂੰ ਇਹ ਪਤਾ ਚੱਲ ਗਿਆ ਕਿ ਜਿਸ ਤਰ੍ਹਾਂ ਪੈਸੇ ਲਈ ਅਸੀਂ ਭੱਜਦੇ ਹਾਂ, ਰੀਸ ਕਰ ਰਹੇ ਹਾਂ ਕਿ ਸਾਨੂੰ ਆਹ ਚਾਹੀਦਾ ਆ, ਉਹ ਸਾਡੇ ਤੋਂ ਅੱਗੇ ਨਾ ਵੱਧ ਜਾਵੇ, ਅਸੀਂ ਅੱਗੇ ਰਹੀਏ। ਇਸੇ ਤਰ੍ਹਾਂ ਜਿਸ ਦਿਨ ਨਾਮ ਦੀ ਕਮਾਈ ਦੀ ਤੁਹਾਨੂੰ ਹਕੀਕਤ ਪਤਾ ਚੱਲ ਗਈ, ਉਸ ਦਿਨ ਤੁਸੀਂ ਇਹ ਪੈਸੇ ਦੀ ਤਰ੍ਹਾਂ ਹਰ ਇੱਕ ਭੱਜ ਭੱਜ ਕੇ ਗਾਂਹ ਹੋਵੇਗਾ ਕਿ ਅਸੀਂ ਸਮਾਂ ਵੱਧ ਤੋਂ ਵੱਧ ਕੱਢਣਾ ਆ। ਸੋ ਇਹੀ ਤਾਂ ਇੱਕ ਅਨਮੋਲ ਹੀਰਾ ਹੈ, ਜਿਹਨੂੰ ਪਰਖ ਹੋ ਗਈ ਉਹਨੇ ਸਭ ਕੁਛ ਪਾ ਲਿਆ। ਸੋ ਪਰਮਾਤਮਾ ਨਾਮ ਸਿਮਰਨ ਵਿੱਚ ਮਿਲੇਗਾ। ਤੇ ਕਾਲ ਜੋ ਹੈ ਉਹ ਸਾਡੇ ਅੰਦਰ ਐਸਾ ਕਬਜ਼ਾ ਕਰਕੇ ਬੈਠਾ ਹੋਇਆ ਆ ਕਿ ਜਾਣ ਦਾ ਨਾਮ ਨਹੀਂ ਲੈ ਰਿਹਾ। ਸੋ ਕਾਲ ਉਦੋਂ ਹੀ ਜਾਵੇਗਾ ਜਦੋਂ ਅਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰਾਂਗੇ। ਕੋਸ਼ਿਸ਼ ਸ਼ੁਰੂ ਕਰ ਲਈ ਤੇ ਕਾਲ ਨੇ ਆਪਣੇ ਆਪ ਪਿਛਾਂਹ ਹੁੰਦੇ ਜਾਣਾ ਆ ਤੇ ਪਰਮਾਤਮਾ ਦੀ ਜੋ ਊਰਜਾ ਹੈ, ਪ੍ਰਕਾਸ਼ ਹੈ, ਉਹ ਮਨ ਵਿੱਚ ਹੋਣਾ ਸ਼ੁਰੂ ਹੋ ਜਾਣਾ ਤੇ ਪ੍ਰਕਾਸ਼ ਹੋ ਗਿਆ ਤੇ ਕਾਲ ਦਾ ਉੱਥੇ ਨਾਮ ਨਿਸ਼ਾਨ ਨਹੀਂ ਰਹਿਣਾ। ਪਰ ਜਦੋਂ ਤੁਸੀਂ ਇਹ ਕੋਸ਼ਿਸ਼ ਕਰੋਗੇ ਤਾਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਇੱਕ ਤੋਂ ਬਾਅਦ ਇੱਕ। ਸੋ ਇਨਸਾਨ ਇੱਥੇ ਇਹ ਸੋਚ ਲੈਂਦਾ ਕਿ ਸ਼ਾਇਦ ਕਿਸੇ ਨੇ ਕੁਛ ਕਰ ਦਿੱਤਾ, ਸਾਡੇ ਨਾਲ ਇਹੋ ਜਿਹਾ ਕਿਉਂ ਹੋ ਰਿਹਾ, ਸਾਡੀ ਸੇਵਾ ਨਹੀਂ ਕਬੂਲ ਹੋ ਰਹੀ। ਪਰ ਨਹੀਂ, ਜੋ ਅੰਦਰ ਹੱਕ ਜਮਾ ਕੇ ਬੈਠਾ ਹੋਇਆ ਸੀ ਉਹ ਤੁਹਾਨੂੰ ਜਾਂਦਾ ਜਾਂਦਾ ਪਰੇਸ਼ਾਨ ਜ਼ਰੂਰ ਕਰੇਗਾ, ਪਰ ਹਿੰਮਤ ਨਹੀਂ ਹਾਰਨੀ। ਜੇਕਰ ਤੁਸੀਂ ਅੱਜ ਹਿੰਮਤ ਹਾਰ ਗਏ ਤਾਂ ਫਿਰ ਤੁਸੀਂ ਭਟਕੇ ਰਹਿ ਜਾਓਗੇ। ਸੋ ਇੱਕ ਰਸਤੇ 'ਤੇ ਤੁਰ ਪਏ ਹੋ ਤਾਂ ਤੁਰੇ ਰਹੋ, ਇੱਕ ਦਿਨ ਮੰਜ਼ਿਲ ਤੱਕ ਜ਼ਰੂਰ ਪਹੁੰਚੋਗੇ। ਹੁਣ ਜਿਸ ਤਰ੍ਹਾਂ ਅਸੀਂ ਕਈ ਵਾਰ ਕਈ ਇਹੋ ਜਿਹੀਆਂ ਜਗ੍ਹਾ 'ਤੇ ਜਾਣਾ ਹੁੰਦਾ ਜਿੱਥੇ ਦਾ ਸਾਨੂੰ ਰਸਤਾ ਪਤਾ ਨਹੀਂ, ਪਰ ਫਿਰ ਵੀ ਅਸੀਂ ਪੁੱਛ ਪੁੱਛ ਕੇ ਉੱਥੇ ਤੱਕ ਪਹੁੰਚ ਹੀ ਜਾਂਦੇ ਹਾਂ। ਇਸੇ ਤਰ੍ਹਾਂ ਇਹ ਪਰਮਾਤਮਾ ਦੇ ਨਾਮ ਦਾ ਰਸਤਾ ਜੋ ਹੈ, ਇਹਦੇ 'ਤੇ ਜੇਕਰ ਇੱਕ ਵਾਰ ਤੁਰ ਪਏ ਹੋ ਤਾਂ ਤੁਰੇ ਰਹੋ। ਮੁਸ਼ਕਲਾਂ ਆਉਣਗੀਆਂ ਜ਼ਿੰਦਗੀ ਵਿੱਚ, ਸਫ਼ਰ ਕਰਦੇ ਹਾਂ ਉਹਦੇ ਵਿੱਚ ਮੁਸ਼ਕਲ ਆਉਂਦੀ ਆ, ਆਪਾਂ ਕਈਆਂ ਨੂੰ ਪੁੱਛਦੇ ਹਾਂ, ਬਹੁਤ ਪਰੇਸ਼ਾਨੀ ਆਉਂਦੀ ਤਾਂ ਫਿਰ ਆਖਰਕਾਰ ਉੱਥੇ ਤੱਕ ਪਹੁੰਚ ਜਾਂਦੇ। ਇਸੇ ਤਰ੍ਹਾਂ ਪਰਮਾਤਮਾ ਤੱਕ ਪਹੁੰਚਣਾ ਹੈ ਤਾਂ ਇੱਕ ਰਸਤੇ 'ਤੇ ਤੁਰਨਾ ਪੈਣਾ। ਇਹ ਨਹੀਂ ਕਿ ਅੱਜ ਆਪਾਂ ਹੋਰ ਰਸਤਾ ਬਣਾ ਲਿਆ ਅਤੇ ਕੱਲ੍ਹ ਹੋਰ ਬਣਾ ਲਿਆ, ਰਸਤਾ ਇੱਕ ਚੁਣਨਾ ਪੈਣਾ। ਹੁਣ ਇਹ ਨਹੀਂ ਹੈ ਕਿ ਅਸੀਂ ਇੱਕ ਥਾਂ 'ਤੇ ਮੰਨ ਲਓ ਕਿ ਜਲੰਧਰ ਨੂੰ ਜਾਣਾ ਹੈ ਅਤੇ ਜਲੰਧਰ ਨੂੰ ਹੁਣ ਅਸੀਂ ਦੋ ਰਸਤੇ ਜਾ ਰਹੇ ਆ, ਤਿੰਨ ਜਾ ਰਹੇ ਆ, ਉਹਦੇ ਥਾਣੀ ਜਾ ਸਕਦੇ ਹਾਂ, ਪਰ ਨਹੀਂ, ਰਸਤਾ ਇੱਕ ਚੁਣਨਾ ਪੈਣਾ, ਫਿਰ ਮੰਜ਼ਿਲ ਤੱਕ ਪਹੁੰਚ ਹੋਣਾ। ਇਹ ਨਹੀਂ ਹੈ ਕਿ ਅਸੀਂ ਸ਼ੋਰਟਕੱਟ ਇੱਧਰ ਨੂੰ ਚੱਲੀਏ ਅਤੇ ਇੱਧਰ ਨੂੰ ਉਹ ਮਾਲਕ ਦਾ ਨਾਮ ਧਿਆ ਲਈਏ, ਸ਼ਾਇਦ ਅਸੀਂ ਰੱਬ ਤੱਕ ਪਹੁੰਚ ਜਾਵਾਂਗੇ। ਨਹੀਂ, ਉਹਦਾ ਨਾਮ ਸੁਣ ਲਿਆ, ਉਹਦੇ 'ਚ ਪਾਵਰ ਜ਼ਿਆਦਾ ਆ, ਸ਼ਾਇਦ ਇਹਦੀ ਵਜ੍ਹਾ ਨਾਲ ਅਸੀਂ ਉੱਥੇ ਤੱਕ ਪਹੁੰਚਾਂਗੇ। ਇਹੋ ਜਿਹੀਆਂ ਜਦੋਂ ਅਸੀਂ ਗਲਤੀਆਂ ਕਰਦੇ ਹਾਂ ਤਾਂ ਜ਼ਿੰਦਗੀ ਵਿੱਚ ਮੁਸ਼ਕਲ ਆਉਂਦੀ ਹੈ। ਸੋ ਇੱਕ ਦੇ ਲੜ ਲੱਗ ਜਾਓ, ਇੱਕ ਦਰ ਦੇ ਹੋ ਕੇ ਬੈਠ ਜਾਓ, ਇੱਕ ਰਸਤਾ ਚੁਣ ਲਓ ਅਤੇ ਉਹ ਤੁਹਾਨੂੰ ਆਪਣੇ ਆਪ ਉਸ ਮੰਜ਼ਿਲ ਤੱਕ ਪਹੁੰਚਾ ਦੇਗਾ। ਮੁਸੀਬਤ ਚਾਹੇ ਲੱਖ ਆਵੇ ਜ਼ਿੰਦਗੀ ਵਿੱਚ, ਪਰ ਹਿੰਮਤ ਨਹੀਂ ਹਾਰਨੀ, ਡਟੇ ਰਹੋ, ਮੰਜ਼ਿਲ ਜ਼ਰੂਰ ਮਿਲਦੀ ਹੈ। ਅਤੇ ਬਾਕੀ ਇੱਥੇ ਇਹੀ ਕਹਾਂਗੇ ਕਿ ਕਾਲ ਜਦੋਂ ਜਾਂਦਾ ਹੈ ਤਾਂ ਬਹੁਤ ਪਰੇਸ਼ਾਨ ਕਰਦਾ ਹੈ, ਸਰੀਰ ਨੂੰ ਛੱਡਣਾ ਨਹੀਂ ਚਾਹੁੰਦਾ, ਜਾਂਦਾ ਜਾਂਦਾ ਕੁਝ ਨਾ ਕੁਝ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ ਆ, ਪਰ ਪਰਮਾਤਮਾ ਤੋਂ ਵੱਡਾ ਕੁਛ ਨਹੀਂ। ਜੇਕਰ ਤੁਸੀਂ ਇਹ ਸੋਚ ਲਿਆ ਕਿ ਉਹ ਪਾਵਰ ਵੱਡੀ ਹੈ ਤਾਂ ਫਿਰ ਉਹ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋਣ ਦੇਣਗੇ। ਸੋ ਵਿਸ਼ਵਾਸ ਰੱਖਣਾ ਹੈ, ਕਿਉਂਕਿ ਕਾਲ ਨੇ ਜੋ ਪਹਿਲਾਂ ਤੋਂ ਘਰ ਬਣਾ ਲਿਆ ਹੈ, ਹੁਣ ਆਪਾਂ ਜੇਕਰ ਕਿਸੇ ਨੂੰ ਆਪਣੇ ਘਰ ਵਿੱਚ ਥਾਂ ਦੇ ਦਿੰਦੇ, ਬਿਠਾ ਲੈਂਦੇ ਹਾਂ, ਪਰ ਹੌਲੀ ਹੌਲੀ ਉਹੀ ਇਨਸਾਨ ਕਬਜ਼ਾ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਉਹਨੂੰ ਉੱਠਣ ਦਾ ਟਾਈਮ ਦਿੱਤਾ ਜਾਂਦਾ ਆ ਅਤੇ ਬਹੁਤ ਨਖਰੇ ਕੀਤੇ ਜਾਂਦੇ ਆ ਅਤੇ ਕਈ ਵਾਰ ਉਹੀ ਹੱਕ ਜਮਾ ਕੇ ਬੈਠ ਜਾਂਦੇ, ਉੱਠਣ ਦਾ ਨਾਮ ਨਹੀਂ ਲੈਂਦੇ। ਇਹੋ ਜਿਹੇ ਮੁਸ਼ਕਲਾਂ ਜ਼ਿੰਦਗੀ ਵਿੱਚ ਖੜ੍ਹੀਆਂ ਕਰ ਦਿੰਦੇ ਨੇ। ਅਤੇ ਪਰ ਇਸੇ ਤਰ੍ਹਾਂ ਇਹ ਕਾਲ ਹੈ। ਸੋ ਉਹਨੇ ਜੋ ਘਰ ਬਣਾਇਆ ਹੋਇਆ, ਹੁਣ ਉਹ ਘਰ ਚੋਂ ਨਿਕਲਣ ਲੱਗਾ ਬਹੁਤ ਤਰ੍ਹਾਂ ਦੇ ਰੰਗ ਦਿਖਾਏਗਾ, ਪਰ ਅਸਲੀ ਜੋ ਮਾਲਕ ਹੈ ਇਸ ਸਰੀਰ ਦਾ, ਰੂਹ ਦਾ, ਉਹਨੂੰ ਯਾਦ ਕਰਨਾ ਹੈ, ਉਹ ਤੋਂ ਵੱਡਾ ਨਹੀਂ ਹੈ। ਫਿਰ ਉਹ ਹੱਥ ਦੇ ਕੇ ਬਚਾ ਲੈਂਦੇ ਜਦੋਂ ਅਸੀਂ ਖੁਦ ਕੋਸ਼ਿਸ਼ ਕਰਦੇ ਹਾਂ। ਸੋ ਕਾਲ ਜ਼ਿੰਦਗੀ ਵਿੱਚੋਂ ਦੂਰ ਚਲਾ ਗਿਆ ਅਤੇ ਨਾਮ ਦੀ ਕਮਾਈ ਵੀ ਹੋਏਗੀ, ਪਰਮਾਤਮਾ ਦਾ ਪ੍ਰਕਾਸ਼ ਤੁਹਾਡੇ ਮਨ ਵਿੱਚ ਹੋ ਜਾਵੇਗਾ, ਊਰਜਾ ਹੋ ਜਾਵੇਗੀ ਅਤੇ ਬਹੁਤ ਬਦਲਾਵ ਤੁਹਾਡੇ ਵਿੱਚ ਹੋ ਜਾਵੇਗਾ। ਸੋ ਇਹੀ ਹੈ ਪਰਖ। ਸੋ ਨਾਮ ਦੀ ਕਮਾਈ ਕਰੋ, ਵੱਧ ਚੜ੍ਹ ਕੇ ਕਰੋ। ਜਿਸ ਤਰ੍ਹਾਂ ਪੈਸਾ ਕਮਾਉਂਦੇ ਹੋ ਰੀਸੋ ਰੀਸ, ਇਸੇ ਤਰ੍ਹਾਂ ਰੀਸੋ ਰੀਸ ਜੇਕਰ ਨਾਮ ਦੀ ਕਮਾਈ ਕਰਨੀ ਸ਼ੁਰੂ ਕਰੋਗੇ ਤਾਂ ਪੈਸਾ ਤਾਂ ਕਦਮਾਂ ਵਿੱਚ ਆਪ ਡਿੱਗਦਾ ਹੈ। ਆਪਾਂ ਫਕਰਾਂ ਫਕੀਰਾਂ ਦੇ ਦੇਖਿਆ ਹੈ ਕਿਵੇਂ ਦਰਬਾਰਾਂ ਵਿੱਚ ਜੋ ਬੰਦਗੀ ਕਰਨ ਵਾਲੀਆਂ ਰੂਹਾਂ ਆ, ਅੱਜ ਉਹਨਾਂ ਦੇ ਕਦਮਾਂ ਦੇ ਵਿੱਚ ਅਵਾਗੌਣ ਪੈਸਾ ਡਿੱਗ ਰਿਹਾ ਆ। ਕਿਉਂ? ਕਿਉਂਕਿ ਨਾਮ ਦੀ ਜੋ ਕਮਾਈ ਹੀ ਐਸੀ ਆ, ਉਹ ਪੈਸੇ ਨੂੰ ਆਪ ਖਿੱਚ ਲਿਆਉਂਦੀ ਹੈ ਜੇਕਰ ਅਸੀਂ ਪਰਮਾਤਮਾ ਦੀ ਤਰਫ ਲੱਗ ਜਾਂਦੇ ਹਾਂ। ਸੋ ਇੱਧਰ ਨੂੰ ਲੱਗਣਾ ਥੋੜ੍ਹਾ ਔਖਾ ਹੈ, ਪਰ ਕੋਸ਼ਿਸ਼ ਕਰੋਗੇ ਤਾਂ ਇਹ ਵੀ ਤੁਹਾਨੂੰ ਮੁਸ਼ਕਲ ਮੁਸ਼ਕਲ ਨਹੀਂ ਲੱਗੇਗੀ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਜੀ, ਚੰਗਾ ਕਰਮ ਕਰੋ। ਚੰਗਾ ਕਰਮ ਕਰੋਗੇ ਤਾਂ ਜ਼ਿੰਦਗੀ ਤੁਹਾਡੀ ਇਹ ਕਰਮਾਂ ਨੇ ਹੀ ਬਦਲਣੀ ਹੈ। ਸੋ ਕਰਮ ਕੀ ਕਰਨਾ ਹੈ? ਹੁਣ ਕੱਲ੍ਹ ਦੇ ਦਿਨ ਸੰਗਰਾਂਦ ਦਾ ਦਿਹਾੜਾ ਹੈ। ਸੰਗਰਾਂਦ ਦੇ ਦਿਨ ਇਹ ਕਰਮ ਕਰਨਾ ਕਿ ਸਵੇਰੇ ਉੱਠੋ, ਉੱਠ ਕੇ ਅੰਮ੍ਰਿਤ ਵੇਲੇ ਥੋੜ੍ਹਾ ਪ੍ਰਸ਼ਾਦ ਤਿਆਰ ਕਰੋ, ਪਰਮਾਤਮਾ ਦਾ ਨਾਮ ਲਓ, ਚਿਰਾਗ ਰੋਸ਼ਨ ਕਰਦੇ ਹੋ, ਜੋਤ ਕਰਦੇ ਹੋ, ਜੋ ਵੀ ਕਰਦੇ ਹੋ ਉਹ ਕਰਮ ਕਰੋ ਜੀ। ਅਤੇ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਬਣਾ ਕੇ ਭੋਗ ਲਗਾ ਕੇ ਭਾਵੇਂ ਘਰ ਵਿੱਚ ਆਪ ਹੀ ਖਾ ਲਓ ਅਤੇ ਕੋਸ਼ਿਸ਼ ਕਰੋ ਕਿ ਗੁਰਦੁਆਰਾ ਸਾਹਿਬ ਸਵੇਰੇ ਉੱਠ ਕੇ ਮੱਥਾ ਟੇਕਣ ਜਾਓ, ਸੇਵਾ ਕਰੋ, ਝਾੜੂ ਦੀ ਸੇਵਾ ਕਰੋ। ਝਾੜੂ ਦੀ ਸੇਵਾ ਬਹੁਤ ਹੀ ਵਧੀਆ ਸੇਵਾ ਹੈ, ਜ਼ਿੰਦਗੀ ਨੂੰ ਬਦਲ ਦਿੰਦੀ ਹੈ, ਜ਼ਿੰਦਗੀ ਦੇ ਵਿੱਚ ਜੋ ਕਚਰਾ ਹੈ ਉਹਨੂੰ ਦੂਰ ਕਰ ਦਿੰਦੀ ਹੈ। ਜਦੋਂ ਅਸੀਂ ਕਿਸੇ ਧਾਰਮਿਕ ਥਾਂ 'ਤੇ ਝਾੜੂ ਦਾ ਕਰਮ ਕਰਦੇ ਹਾਂ, ਝਾੜੂ ਦੀ ਸੇਵਾ ਕਰਦੇ ਹਾਂ। ਸੋ ਸੁਬਾਹ ਉੱਠੋ, ਉੱਠ ਕੇ ਨਾਮ ਸਿਮਰਨ ਕਰੋ। ਸੋ ਜੇਕਰ ਰੋਜ਼ ਨਹੀਂ ਇਹ ਕਰਮ ਕੀਤਾ ਜਾਂਦਾ ਤਾਂ ਮਹੀਨੇ 'ਚ ਇੱਕ ਵਾਰ ਇਸ ਦਿਨ 'ਤੇ ਤੁਸੀਂ ਕਰਮ ਇਹ ਜ਼ਰੂਰ ਕਰ ਲਿਆ ਕਰੋ ਜੀ।
ਸੋ
ਬਾਕੀ ਆਪਾਂ ਇੱਥੇ ਹੀ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਸਾਰੀਆਂ ਹੀ ਰੂਹਾਂ ਨੂੰ ਸਾਡੇ ਵੱਲੋਂ ਹੈਪੀ ਮਗਰ ਸਕਰਾਂਤੀ ਜੀ। ਹਮੇਸ਼ਾ ਹੀ ਖੁਸ਼ ਰਹੋ, ਨਾਮ ਦੀ ਕਮਾਈ ਕਰੋ ਅਤੇ ਮਾਲਕ ਦੇ ਆਸ਼ੀਰਵਾਦ ਨੂੰ ਪਾਓ ਅਤੇ ਉਹਨਾਂ ਦੇ ਚਰਨਾਂ ਨਾਲ ਲਾ ਕੇ ਆਪਣਾ ਜੀਵਨ ਸਫਲ ਕਰੋ ਜੀ। ਸੋ ਕੱਲ੍ਹ ਕੋਸ਼ਿਸ਼ ਕਰਨੀ ਕਿ ਅੰਮ੍ਰਿਤ ਵੇਲੇ ਉੱਠ ਕੇ ਇਹ ਕਰਮ ਜ਼ਰੂਰ ਕਰੋ। ਇਹ ਕਰਮ ਕੀਤੇ ਹੋਇਆਂ ਦੀ ਕਦਰ ਉਹ ਮਾਲਕ ਜ਼ਰੂਰ ਪਾਉਂਦਾ ਹੈ। ਤੁਹਾਡੀ ਸੇਵਾ ਕਦੇ ਵੀ ਵਿਅਰਥ ਹੀ ਨਹੀਂ ਜਾਣੀ, ਤੁਹਾਡੀ ਸੇਵਾ ਦਾ ਮੁੱਲ ਉਹ ਪਰਮਾਤਮਾ ਨੇ ਜ਼ਰੂਰ ਪਾਉਣਾ ਹੈ। ਇਹ ਸਾਡਾ ਵਾਰ-ਵਾਰ ਕਹਿਣਾ ਹੈ। ਅੱਜ ਗੱਲ ਨੂੰ ਮੰਨ ਲਓ ਚਾਹੇ ਕੱਲ੍ਹ ਮੰਨ ਲਓ, ਮੰਨਣੀ ਜ਼ਿੰਦਗੀ 'ਚ ਪੈਣੀ ਪੈਣੀ ਆ, ਕਿਉਂਕਿ ਜਵਾਨੀ ਸਦਾ ਨਹੀਂ ਰਹਿੰਦੀ ਹੈਗੀ, ਬੁਢਾਪਾ ਆਉਣਾ ਹੈ ਅਤੇ ਬੁਢਾਪੇ ਦੇ ਵਿੱਚ ਇੱਕ ਨਾਮ ਦਾ ਸਹਾਰਾ ਹੀ ਕੰਮ ਆਉਣਾ ਹੈ, ਹੋਰ ਕੁਛ ਵੀ ਨਹੀਂ। ਸੋ ਇਸ ਕਰਕੇ ਵੱਧ ਚੜ੍ਹ ਕੇ ਸੇਵਾ ਸਿਮਰਨ ਕਰੋ ਜੀ। ਹੁਣ ਆਪਾਂ ਇੱਥੇ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।